ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਆਸਾ। ਜਬ ਲਗ ਤੇਲ ਦੀਏ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੁਨਾ ਮੰਦਰ ਹੋਈ। ਇਹ ਸ਼ਬਦ ਰਾਗ ਆਸਾ ਦੇ ਵਿੱਚ ਭਗਤ ਕਬੀਰ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ 478 ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਜਬ ਲਗ ਜਦੋਂ ਤੱਕ, ਤੇਲ ਦੀਵੇ, ਦੀਵੇ ਵਿੱਚ ਤੇਲ ਹੈ, ਮੁਖ ਬਾਤੀ, ਮੁਖ ਮੂੰਹ ਵਿੱਚ ਬਾਤੀ ਬੱਤੀ, ਤਬ ਤਦੋਂ, ਸੂਝੈ ਦਿਸਦਾ ਹੈ, ਨਜ਼ਰ ਆਉਂਦਾ ਹੈ, ਸਭ ਕੋਈ ਹਰੇਕ ਚੀਜ਼ ਘਰ ਦੇ ਵਿੱਚ ਪਈ, ਹਰੇਕ ਸ਼ੈ। ਤੇਲ ਜਲੈ, ਜਦੋਂ ਤੇਲ ਜਲ ਜਾਂਦਾ ਹੈ, ਬਾਤੀ ਠਹਿਰਾਨੀ, ਠਹਿਰਾਨੀ ਸੁੱਕ ਗਈ, ਬੁਝ ਗਈ, ਜਦੋਂ ਬੱਤੀ ਬੁਝ ਜਾਂਦੀ ਹੈ। ਸੁੰਨਾ ਮੰਦਰ ਹੋਈ, ਸੁੰਨਾ ਕਹਿੰਦੇ ਨੇ ਖਾਲੀ, ਮੰਦਰ ਘਰ, ਤਾਂ ਘਰ ਸੁੰਨਾ ਹੋ ਜਾਂਦਾ ਹੈ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਜਿਵੇਂ ਜਦ ਤੱਕ ਦੀਵੇ ਵਿੱਚ ਤੇਲ ਹੈ ਤੇ ਦੀਵੇ ਦੇ ਮੂੰਹ ਵਿੱਚ ਬੱਤੀ ਹੈ, ਤਦ ਤੱਕ ਘਰ ਵਿੱਚ ਹਰੇਕ ਚੀਜ਼ ਨਜ਼ਰ ਆਉਂਦੀ ਹੈ। ਤੇਲ ਸੜ ਜਾਏ, ਬੱਤੀ ਬੁਝ ਜਾਏ, ਤਾਂ ਘਰ ਸੁੰਨਾ ਹੋ ਜਾਂਦਾ ਹੈ। ਤਿਵੇਂ ਸਰੀਰ ਵਿੱਚ ਜਦ ਤੱਕ ਸਵਾਸ ਹਨ ਤੇ ਜ਼ਿੰਦਗੀ ਕਾਇਮ ਹੈ, ਤਦ ਤੱਕ ਹਰੇਕ ਚੀਜ਼ ਆਪਣੀ ਜਾਪਦੀ ਹੈ। ਪਰ ਸਵਾਸ ਮੁੱਕ ਜਾਣ ਤੇ ਜ਼ਿੰਦਗੀ ਦੀ ਜੋਤ ਬੁਝ ਜਾਣ ਤੇ ਇਹ ਸਰੀਰ ਇਕੱਲਾ ਹੀ ਰਹਿ ਜਾਂਦਾ ਹੈ। ਰੇ ਬਉਰੇ ਤੋਹੇ ਘਰੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਰਹਾਉ। ਰੇ ਬਉਰੇ, ਹੇ ਕਮਲੇ ਜੀਵ, ਤੋਹੇ ਤੈਨੂੰ ਘਰੀ ਨਾ ਰਾਖੈ ਕੋਈ, ਤੈਨੂੰ ਘਰ ਵਿੱਚ ਕੋਈ ਰੱਖਣ ਵਾਲਾ ਨਹੀਂ। ਤੂੰ ਰਾਮ ਨਾਮ, ਤੂੰ ਪਰਮਾਤਮਾ ਦੇ ਰਾਮ ਦਾ ਨਾਮ ਸਿਮਰਨ ਕਰ। ਜਪ ਸੋਈ, ਸੋਈ ਕਹਿੰਦੇ ਨੇ ਉਹੀ ਜੋ ਸਦਾ ਸਾਥ ਨਿਭਾਉਣ ਵਾਲਾ ਹੈ, ਜੋ ਸਦਾ ਸੱਚਾ ਸਾਥੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਸ ਵੇਲੇ ਹੇ ਕਮਲੇ, ਤੈਨੂੰ ਕਿਸੇ ਨੇ ਇੱਕ ਘੜੀ ਵੀ ਘਰ ਵਿੱਚ ਰਹਿਣ ਨਹੀਂ ਦੇਣਾ। ਸੋ ਰੱਬ ਦਾ ਨਾਮ ਜਪ, ਉਹੀ ਸਾਥ ਨਿਭਾਉਣ ਵਾਲਾ ਹੈ। ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਵਨ ਪੁਰਖ ਕੀ ਜੋਈ। ਘਟ ਫੂਟੇ ਕੋ ਬਾਤ ਨ ਪੁੱਛੈ, ਕਾਢੋ ਕਾਢੋ ਹੋਈ। ਕਾ ਕੀ ਕਿਸ ਦੀ, ਮਾਤ ਪਿਤਾ ਮਾਤਾ ਤੇ ਪਿਤਾ, ਕਹੋ ਕਾ ਕੋ ਤੇ ਕਿਸ ਦੀ, ਕਵਨ ਪੁਰਖ ਉਸ ਪੁਰਖ ਦੀ, ਉਸ ਜੀਵ ਦੀ, ਜੋਈ ਵਹੁਟੀ ਇਸਤਰੀ। ਘਟ ਫੂਟੇ, ਘਟ ਕਹਿੰਦੇ ਨੇ ਸਰੀਰ ਨੂੰ, ਫੂਟੇ ਟੁੱਟ ਜਾਣ ਤੇ। ਕੋ ਬਾਤ ਨਾ ਪੁੱਛੈ, ਕੋਈ ਗੱਲ ਨਹੀਂ ਪੁੱਛਦਾ, ਕੋਈ ਬਾਤ ਨਹੀਂ ਪੁੱਛਦਾ। ਕਾਢੋ ਕਾਢੋ ਹੋਈ, ਤੇ ਘਰ ਤੋਂ ਬਾਹਰ ਕੱਢਣ ਕੱਢਣ ਦੀਆਂ ਗੱਲਾਂ ਨਜ਼ਰ ਆਉਂਦੀਆਂ ਹਨ, ਕੰਨਾਂ ਦੇ ਵਿੱਚ ਸੁਣਦੀਆਂ ਹਨ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਇੱਥੇ ਦੱਸੋ ਕਿਸ ਦੀ ਮਾਂ, ਕਿਸ ਦਾ ਪਿਓ ਤੇ ਕਿਸ ਦੀ ਵਹੁਟੀ। ਜਦੋਂ ਸਰੀਰ ਰੂਪ ਭਾਂਡਾ ਭੱਜਦਾ ਹੈ, ਕੋਈ ਇਸ ਦੀ ਬਾਤ ਨਹੀਂ ਪੁੱਛਦਾ ਤੇ ਤਦੋਂ ਇਹੀ ਪਿਆ ਹੁੰਦਾ ਹੈ, ਭਾਵ ਹਰ ਪਾਸਿਓਂ ਇਹੀ ਆਵਾਜ਼ ਆਉਂਦੀ ਹੈ ਕਿ ਇਸ ਨੂੰ ਛੇਤੀ ਬਾਹਰ ਕੱਢੋ। ਦਿਉਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਲੱਟ ਛਿਟਕਾਏ ਤਿਰਿਆ ਰੋਵੈ, ਹੰਸ ਇਕੇਲਾ ਜਾਈ। ਦਿਉਰੀ ਕਹਿੰਦੇ ਨੇ ਦਹਿਲੀਜ਼ ਨੂੰ। ਬੈਠੀ ਮਾਤਾ ਰੋਵੈ, ਦਹਿਲੀਜ਼ ਤੇ ਬੈਠੀ ਮਾਤਾ ਰੋਂਦੀ ਹੈ। ਖਟੀਆ ਕਹਿੰਦੇ ਨੇ ਮੰਜੇ ਨੂੰ। ਲੈ ਗਏ ਭਾਈ, ਉਹਨੂੰ ਭਰਾ ਚੁੱਕ ਕੇ ਲੈ ਜਾਂਦੇ ਹਨ। ਲੱਟ ਛਿਟਕਾਏ, ਕੇਸ ਖੋਲ੍ਹ ਕੇ, ਤਿਰਿਆ ਕਹਿੰਦੇ ਨੇ ਪਤਨੀ ਨੂੰ, ਰੋਵੈ ਰੋਂਦੀ ਹੈ। ਹੰਸ ਅਕੇਲਾ ਜਾਈ, ਹੰਸ ਕਹਿੰਦੇ ਨੇ ਜੀ ਆਤਮਾ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਘਰ ਦੀ ਦਹਿਲੀਜ਼ ਤੇ ਬੈਠੀ ਮਾਂ ਰੋਂਦੀ ਹੈ ਤੇ ਭਰਾ ਮੰਜਾ ਚੁੱਕ ਕੇ ਮਸਾਣਾਂ ਨੂੰ ਲੈ ਜਾਂਦੇ ਹਨ। ਕੇਸ ਖਿਲਾਰ ਕੇ ਵਹੁਟੀ ਪਈ ਰੋਂਦੀ ਹੈ, ਪਰ ਜੀਵ ਆਤਮਾ ਇਕੱਲਾ ਹੀ ਜਾਂਦਾ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਕਹਿਤ ਕਬੀਰ, ਭਗਤ ਕਬੀਰ ਜੀ ਕਹਿੰਦੇ ਹਨ, ਸੁਨੋ ਰੇ ਸੰਤੋ, ਹੇ ਸਤਸੰਗੀਓ ਸੁਣੋ। ਭੈ ਕਹਿੰਦੇ ਨੇ ਡਰ, ਭੈ ਸਾਗਰ ਤੋਖਲਿਆਂ ਦਾ ਸਮੁੰਦਰ, ਤੋਖਲਿਆਂ ਨਾਲ ਭਰਿਆ ਹੋਇਆ ਸੰਸਾਰ ਸਮੁੰਦਰ। ਕੈ ਤਾਈ ਦੇ ਬਾਰੇ, ਇਸ ਬੰਦੇ ਸਿਰ ਜ਼ੁਲਮ ਹੋਤ ਹੈ। ਜੀਵ ਨੂੰ ਆਪਣੇ ਕੀਤੇ ਕਰਮਾਂ ਦੇ ਅਨੁਸਾਰ ਜ਼ੁਲਮ ਹੋਤ ਹੈ, ਉਸ ਦੇ ਉੱਤੇ ਜੋ ਮੁਸੀਬਤ ਪੈਂਦੀ ਹੈ। ਜਮ ਨਹੀਂ ਹਟੈ ਗੁਸਾਈ। ਗੁਸਾਈ ਕਹਿੰਦੇ ਨੇ ਹੇ ਸੰਤ ਜੀ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਕਬੀਰ ਕਹਿੰਦਾ ਹੈ, ਹੇ ਸੰਤ ਜਨੋ, ਇਸ ਡਰਾਉਣੇ ਸਮੁੰਦਰ ਦੀ ਬਾਬਤ ਸੁਣੋ। ਭਾਵ ਆਖਰ ਸਿੱਟਾ ਇਹ ਨਿਕਲਦਾ ਹੈ ਕਿ ਜਿਨ੍ਹਾਂ ਨੂੰ ਆਪਣਾ ਸਮਝ ਰਿਹਾ ਸੀ, ਉਹਨਾਂ ਨਾਲੋਂ ਸਾਥ ਟੁੱਟ ਜਾਣ ਤੇ ਇਕੱਲੇ ਇਸ ਜੀਵ ਉੱਤੇ ਇਸ ਦੇ ਕੀਤੇ ਵਿਕਰਮਾਂ ਅਨੁਸਾਰ ਮੁਸੀਬਤ ਆਉਂਦੀ ਹੈ। ਜਮ ਦਾ ਡਰ ਸਿਰੋਂ ਨਹੀਂ ਟਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।